ਪਿਆਰੇ ਵੀਰ ਜੀ, ਇਹ ਵੀ ਇੱਕ ਅੱਜ ਕੱਲ੍ਹ ਦੇ ਜ਼ਮਾਨੇ ਦਾ ਹੀ ਗਾਣਾ ਤਿਆਰ ਕੀਤਾ ਹੈ, ਕਿਉਂ ਅੱਜ ਕੱਲ੍ਹ ਮੋਬਾਈਲ ਦਾ ਯੁੱਗ ਹੈ। ਇੱਕ ਬੰਦਾ ਕੰਮ ਕਾਰ ਕਰਕੇ ਆਉਂਦਾ ਤੇ ਤੁਹਾਨੂੰ ਪਤਾ ਵੀ ਮੈਡਮਾਂ ਦੇ ਫੋਨ 'ਤੇ ਲੱਗੀਆਂ ਹੁੰਦੀਆਂ ਵਾ। ਉਹ ਆਪਣੀ ਮੈਡਮ ਨੂੰ ਕਹਿੰਦਾ ਵਾ, ਨੀ ਤੂੰ ਫੜ ਕੇ ਮੋਬਾਈਲ ਬੜੀ ਫਿਰੇ ਟਹਿਲ ਟਹਿਲ, ਨੀ ਤੂੰ ਫੜ ਕੇ ਮੋਬਾਈਲ ਬੜੀ ਫਿਰੇ ਟਹਿਲ ਟਹਿਲ, ਤੇਰੇ ਫੋਨਾਂ ਮੈਨੂੰ ਬੜਾ ਹੈ ਸਤਾਇਆ, ਤੂੰ ਨਾ ਰੋਟੀਆਂ ਪਕਾਈਆਂ ਜੱਟੀਏ, ਸਾਰੀ ਰਾਤ ਮੈਂ ਟਰੈਕਟਰ ਵਾਹਿਆ, ਤੂੰ ਨਾ ਰੋਟੀਆਂ ਪਕਾਈਆਂ ਜੱਟੀਏ। ਦੋ ਮਿੰਟ ਚੁੱਪ ਕਰ ਵੇ ਮੈਂ ਗੱਲ ਲਵਾਂ ਕਰ, ਦੋ ਮਿੰਟ ਚੁੱਪ ਕਰ ਵੇ ਮੈਂ ਗੱਲ ਲਵਾਂ ਕਰ, ਮਸਾਂ ਮਸਾਂ ਫੋਨ ਪੇਕਿਆਂ ਤੋਂ ਆਇਆ, ਮੈਨੂੰ ਰਾਜੀ ਬਾਜੀ ਪੁੱਛ ਲੈਣ ਦੇ, ਤੂੰ ਰੌਲਾ ਉੱਚੀ ਉੱਚੀ ਰੋਟੀਆਂ ਦਾ ਪਾਇਆ, ਮੈਨੂੰ ਰਾਜੀ ਬਾਜੀ ਪੁੱਛ ਲੈਣ ਦੇ। ਕਦੀ ਤੈਨੂੰ ਨਹੀਂ ਫੋਨ ਮੰਮੀ ਦਾ, ਕਦੀ ਕੋਈ ਭੈਣ ਸਹੇਲੀ, ਕਦੀ ਤੈਨੂੰ ਨਹੀਂ ਫੋਨ ਮੰਮੀ ਦਾ, ਕਦੀ ਕੋਈ ਭੈਣ ਸਹੇਲੀ, ਕੰਮ ਕਾਰ ਨੂੰ ਤੇਰਾ ਵਾਧਾ ਘਟਦਾ ਫੋਨ ਕਰਨ ਨੂੰ ਵਿਹਲੀ, ਕੰਮ ਕਾਰ ਨੂੰ ਤੇਰਾ ਵਾਧਾ ਘਟਦਾ ਫੋਨ ਕਰਨ ਨੂੰ ਵਿਹਲੀ। ਕਿਸ ਕੰਮ ਰਾਤ ਦਿਨ ਦਾ ਕਮਾਇਆ, ਤੂੰ ਨਾ ਰੋਟੀਆਂ ਪਕਾਈਆਂ ਜੱਟੀਏ, ਸਾਰੀ ਰਾਤ ਮੈਂ ਟਰੈਕਟਰ ਵਾਹਿਆ, ਤੂੰ ਨਾ ਰੋਟੀਆਂ ਪਕਾਈਆਂ ਜੱਟੀਏ। ਮੰਮੀ ਡੈਡੀ ਦੇ ਦੁੱਖ ਦੇ ਗੋਡੇ ਵੇ ਖਾਧੀ ਬੜੀ ਦਵਾਈ, ਮੰਮੀ ਡੈਡੀ ਦੇ ਦੁੱਖ ਦੇ ਗੋਡੇ ਵੇ ਖਾਧੀ ਬੜੀ ਦਵਾਈ, ਹੁਣ ਨਾ ਪੁੱਛਣ ਬਾਤ ਉਹਨਾਂ ਦੀ ਵੀਰ ਤੇ ਭਰਜਾਈ, ਹੁਣ ਨਾ ਪੁੱਛਣ ਬਾਤ ਉਹਨਾਂ ਦੀ ਵੀਰ ਤੇ ਭਰਜਾਈ, ਜਿਨ੍ਹਾਂ ਨੂੰ ਚਾਵਾਂ ਨਾਲ ਪੜ੍ਹਾਇਆ ਤੇ ਵਿਆਹਿਆ, ਵੇ ਮੈਨੂੰ ਰਾਜੀ ਬਾਜੀ ਪੁੱਛ ਲੈਣ ਦੇ, ਤੂੰ ਰੌਲਾ ਉੱਚੀ ਉੱਚੀ ਰੋਟੀਆਂ ਦਾ ਪਾਇਆ, ਮੈਨੂੰ ਰਾਜੀ ਬਾਜੀ ਪੁੱਛ ਲੈਣ ਦੇ। ਮੂਰਖ ਨੂੰ ਸਮਝਾਉਣਾ ਕੀ ਤੇ ਪੱਥਰ ਨੂੰ ਕੀ ਪਾਲਾ, ਮੂਰਖ ਨੂੰ ਸਮਝਾਉਣਾ ਕੀ ਤੇ ਪੱਥਰ ਨੂੰ ਕੀ ਪਾਲਾ, ਬਿਲਕੁਲ ਗੱਲਾਂ ਸੱਚੀਆਂ ਕਹਿੰਦਾ ਨਹੀਂ Makhan Gill ਧੀਰੇ ਵਾਲਾ, ਬਿਲਕੁਲ ਗੱਲਾਂ ਸੱਚੀਆਂ ਕਹਿੰਦਾ ਨਹੀਂ Makhan Gill ਧੀਰੇ ਵਾਲਾ। ਬੋਲੇ ਬੰਦੇ ਨੂੰ ਕੀ ਰਾਗ ਦਾ ਸੁਣਾਇਆ, ਤੂੰ ਨਾ ਰੋਟੀਆਂ ਪਕਾਈਆਂ ਜੱਟੀਏ, ਸਾਰੀ ਰਾਤ ਮੈਂ ਟਰੈਕਟਰ ਵਾਹਿਆ, ਤੂੰ ਨਾ ਰੋਟੀਆਂ ਪਕਾਈਆਂ ਜੱਟੀਏ। ਉਹ ਕਹਿੰਦੀ ਆ, ਮੱਖਣ ਧੀਰੇ ਵਾਲੇ ਕੋ ਹੁਣ ਰਹਿ ਗਈਆਂ ਇਹੋ ਹੀ ਗੱਲਾਂ, Makhan Gill ਧੀਰੇ ਵਾਲੇ ਕੋ ਹੁਣ ਰਹਿ ਗਈਆਂ ਇਹੋ ਹੀ ਗੱਲਾਂ, ਦੇ ਨੰਬਰ ਮੈਨੂੰ ਉਸ ਦਾ ਵੇ ਮੈਂ ਉਸ ਨੂੰ ਮੈਸੇਜ ਕੱਲਾਂ, ਦੇ ਨੰਬਰ ਮੈਨੂੰ ਉਸ ਦਾ ਵੇ ਮੈਂ ਉਸ ਨੂੰ ਮੈਸੇਜ ਕੱਲਾਂ। ਸਾਡੇ ਘਰ ਚ ਪਵਾੜਾ ਜਿੰਨੇ ਪਾਇਆ, ਮੈਨੂੰ ਰਾਜੀ ਬਾਜੀ ਪੁੱਛ ਲੈਣ ਦੇ, ਤੂੰ ਰੌਲਾ ਉੱਚੀ ਉੱਚੀ ਰੋਟੀਆਂ ਦਾ ਪਾਇਆ, ਮੈਨੂੰ ਰਾਜੀ ਬਾਜੀ ਪੁੱਛ ਲੈਣ ਦੇ। ਕੋਈ ਗਲਤੀ ਹੋਵੇ ਤਾਂ ਮਾਫ ਕਰਨੀ ਸਾਹਿਬ ਜੀ। ਬਿਲਕੁਲ ਅੱਜ ਕੱਲ੍ਹ ਦੇ ਢੁੱਕਦੇ ਜ਼ਮਾਨੇ ਦਾ, ਮੈਂ ਆਪਣੇ ਘਰ ਦੇ ਗਾਣੇ ਬਣਾਉਂਦਾ ਹੁੰਦਾ ਵਾਂ। ਹੁਣ ਅੱਗੇ ਵੀ ਇੱਕ ਬਣਾਉਣਾ ਵਾਂ, ਦੁਖਦੇ ਗੋਡੇ ਮੋਢੇ ਤੇਰੇ ਦੁਖਦੀ ਨਹੀਂ ਜ਼ਬਾਨ ਕੁੜੇ।